ਜੇਕਰ ਆਊਟ ਨਾ ਹੋ ਗਏ ਤਾਂ ਠੀਕ ਸ਼ਾਟ ਖੇਡਣਗੇ। ਸਿੱਧੂ ਬਾਰੇ ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਦਾ, ਜੋ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਏ ਸਨ। ਆਪ ਆਗੂ ਤੋਂ ਜਦੋਂ ਸਿੱਧੂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਉਸੇ ਦੀ ਹੀ ਭਾਸ਼ਾ 'ਚ ਜਵਾਬ ਦਿੱਤਾ।
ਆਪਣੇ ਆਪ ਬਾਰੇ ਕੀ ਖਿਆਲ ਆ, ਉਹਨਾਂ ਨੂੰ ਪੁੱਛੋ, ਮੈਨੂੰ ਨਹੀਂ ਅੰਦਾਜ਼ਾ ਲੱਗ ਰਿਹਾ ਜੀ। ਉਹਨਾਂ ਦੇ ਖੁਦ ਦੇ ਖਿਆਲ ਦਾ ਨਹੀਂ ਅੰਦਾਜ਼ਾ ਲੱਗ ਰਿਹਾ, ਕਿਉਂਕਿ ਬੜੇ ਵੱਡੇ ਪਲੇਅਰ ਨੇ, ਉਹ ਬਾਲ ਦੇਖ ਕੇ ਖੇਡਣ ਵਾਲੇ ਬੰਦੇ ਨੇ ਤੇ ਉਹ ਮੈਨੂੰ ਲੱਗਦਾ ਕਿ ਅਜੇ ਸਿਰਫ ਪਹਿਲੋਂ ਜਿਹੜਾ ਵੱਡਾ ਪਲੇਅਰ ਹੁੰਦਾ ਨਾ, ਪਹਿਲੋਂ ਪੰਜ ਸੱਤ ਬਾਲਾਂ ਜੱਜ ਕਰਦਾ ਵੀ ਕਿੱਧਰ ਆ ਰਹੀ ਹੈ ਬਾਲ। ਮੈਨੂੰ ਲੱਗਦਾ ਸ਼ਾਇਦ ਉਹ ਗੇਂਦਾਂ ਜੱਜ ਕਰ ਰਹੇ ਨੇ। ਮੈਨੂੰ ਲੱਗਦਾ ਕਿ ਠੀਕ ਸ਼ਾਟ ਖੇਡਣਗੇ, ਜੇ ਮਿਸ ਨਾ ਕਰਕੇ ਕੈਚ ਕੂਚ ਨਾ ਫੜਾ ਗਏ ਜਾਂ ਐਲਬੀਡਬਲਿਊ ਨਾ ਆਊਟ ਹੋ ਗਏ, ਤੇ ਮੈਨੂੰ ਲੱਗਦਾ ਠੀਕ ਸ਼ਾਟ ਖੇਡਣਾ।
ਕ੍ਰਿਕਟ ਤੋਂ ਸਿਆਸਤ 'ਚ ਆਏ ਨਵਜੋਤ ਸਿੰਘ ਸਿੱਧੂ ਤੇ ਪੰਜਾਬ ਦੀ ਸਿਆਸਤ 'ਚ ਬਣਿਆ ਭੰਬਲ ਭੂਸਾ ਬਰਕਰਾਰ ਹੈ। ਭਾਵੇਂ ਭਾਜਪਾ ਤੋਂ ਵੱਖ ਹੋਣ ਮਗਰੋਂ ਉਹਨਾਂ ਨੇ ਚੌਥਾ ਫਰੰਟ ਬਣਾ ਲਿਆ ਹੈ, ਪਰ ਕਦੇ ਕਾਂਗਰਸ ਤੇ ਕਦੇ ਆਮ ਆਦਮੀ ਪਾਰਟੀ 'ਚ ਉਹਨਾਂ ਦੇ ਸ਼ਾਮਲ ਹੋਣ ਦੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਜਦੋਂ ਕਿ ਸਿੱਧੂ ਸਾਹਿਬ ਨੇ ਅਜੇ ਤੱਕ ਆਪਣੇ ਪੱਤੇ ਨਹੀਂ ਖੋਲ੍ਹੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਕੇਸ਼ ਰਾਣਾ, Jagbani ਟੀਵੀ।